ਮਤਲਬ ਇਹ ਸਵਾਲ। ਸੂਬਾਈ ਹੱਕਾਂ ਦਾ ਮਸਲਾ ਆਇਆ ਤੇ ਅਮਰਿੰਦਰ ਸਿੰਘ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਪੈਰਵੀ ਕੀਤੀ। ਕੈਪਟਨ ਅਮਰਿੰਦਰ ਸਿੰਘ ਕਹਿੰਦੇ ਅਨੰਦਪੁਰ ਸਾਹਿਬ ਦਾ ਮਤਾ ਸੂਬਿਆਂ ਦੇ ਅਧਿਕਾਰਾਂ ਦੀ ਗੱਲ ਕਰਦਾ, ਸੂਬਿਆਂ ਦੇ ਹੱਕਾਂ ਦੀ ਗੱਲ ਕਰਦਾ, ਕੇਂਦਰ ਇਹਦੇ ਤੇ ਨਜ਼ਰਸਾਨੀ ਕਿਉਂ ਨਹੀਂ ਕਰਦੀ? ਉਹ ਕਹਿੰਦੇ ਜੀ ਪੰਜਾਬ ਨੂੰ ਲੈ ਕੇ ਕੇਂਦਰ ਨੂੰ ਸੋਚਣ ਦੀ ਲੋੜ ਹੈ। ਚੰਡੀਗੜ੍ਹ ਦਾ ਮਸਲਾ, ਉਹ ਕਹਿੰਦੇ ਗਲਤ ਹੋ ਰਿਹਾ ਪੰਜਾਬ ਨਾਲ ਜੋ ਹੋ ਰਿਹਾ, ਚੰਡੀਗੜ੍ਹ ਤਾਂ ਪੰਜਾਬ ਦਾ ਹੱਕ ਹੈ, ਪੰਜਾਬ ਦੀ ਰਾਜਧਾਨੀ ਹੈ। ਉਹ ਕਹਿੰਦੇ ਲਾਹੌਰ ਤੋਂ ਲਿਆ ਕੇ ਚੰਡੀਗੜ੍ਹ ਵਸਾ ਕੇ ਹੁਣ ਚੰਡੀਗੜ੍ਹ ਵੀ ਖੋਹਣਾ। ਅਮਰਿੰਦਰ ਸਿੰਘ ਦਾ ਨਜ਼ਰੀਆ। ਇਹਨਾਂ ਸਾਰੇ ਮਸਲਿਆਂ ਤੇ ਉਹ ਗੱਲ ਕਰਦੇ ਆ ਓਵਰਆਲ, ਉਹ ਕਹਿੰਦੇ ਵੀ ਸਲਾਹ ਸਹੀ ਲੈਣੀ ਚਾਹੀਦੀ ਹੈ ਭਾਜਪਾ ਨੂੰ। ਫਿਰ ਉਹ ਸਰਕਾਰ ਦਾ ਪਹਿਲੂ ਆਉਂਦਾ ਕਿ ਜੀ ਉਹ ਤਾਂ ਕੱਲਿਆਂ, ਉਹ ਕਹਿੰਦੇ ਕੱਲਿਆਂ ਪੰਦਰਾਂ ਸਾਲ ਭੁੱਲ ਜਵੇ ਭਾਜਪਾ ਪੰਜਾਬ 'ਚ ਕੱਲਿਆਂ ਸਰਕਾਰ ਬਣਾ ਲੂ। ਇਹ ਅਮਰਿੰਦਰ ਸਿੰਘ ਭਾਜਪਾ ਦਾ ਉਹ ਲੀਡਰ ਕਹਿ ਰਿਹਾ ਜਿਹਦੀ ਪਤਨੀ ਇੱਕ ਵਾਰ ਭਾਜਪਾ ਵੱਲੋਂ ਐਮਪੀ ਵੀ ਲੜ ਚੁੱਕੀ ਹੈ, ਜਿਹਦੀ ਧੀ ਅਗਲੀ ਵਾਰ ਜੇ ਭਾਜਪਾ ਚੋਣ ਲੜਦੀ ਆ ਤਾਂ ਉਹਦੇ ਵਿੱਚ ਮੁੱਢਲੀ ਸਫਾ 'ਚ ਹੋਏਗੀ। ਪੂਰਾ ਪਰਿਵਾਰ ਹੁਣ ਭਾਜਪਾ ਹੀ ਹੈ। ਤੇ ਅਮਰਿੰਦਰ ਸਿੰਘ ਕਹਿੰਦੇ ਵੀ ਜੇ ਪੰਜਾਬ 'ਚ bjp ਨੇ ਸਰਕਾਰ ਬਣਾਉਣੀ ਆ ਤਾਂ ਅਕਾਲੀਆਂ ਨਾਲ ਗੱਠਜੋੜ ਕਰਨਾ ਪੈਣਾ।